ਬੰਦਾ ਸਾਰੀ ਰਾਤ ਜਾਗਦਾ ਰਿਹਾ। ਮਾਤਾ ਜੀ ਦੋਨਾਂ ਲਾਲਾਂ ਨੂੰ ਲੈ ਕੇ ਜਿਵੇਂ ਇੱਥੇ ਸਨ ਜੀ, ਮਾਂ ਰਹੀ ਇਸ ਤਰ੍ਹਾਂ, ਬੁਰਜ ਵਿੱਚ ਵੀ ਇਸ ਤਰ੍ਹਾਂ, ਗੰਗੂ ਦੇ ਘਰ ਵਿੱਚ ਵੀ ਇਸ ਤਰ੍ਹਾਂ, ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਵੀ ਇਸ ਤਰ੍ਹਾਂ, ਤੇ ਚੇਤੇ ਰੱਖੋ ਮਰਮਨ ਮਰੁੰਡੇ ਵੀ ਇਸ ਤਰ੍ਹਾਂ। ਇੱਕ ਨੂੰ ਸੱਜੇ ਪਾਸੇ, ਖੱਬੇ ਪਾਸੇ baba jorwar singh ji, ਸੱਜੇ ਪਾਸੇ baba Fateh Singh ji. ਜਿੱਥੇ ਵੀ ਮਾਤਾ ਜੀ ਟਿਕੇ ਆ, ਦੋਨਾਂ ਲਾਲਾਂ ਨੂੰ ਇਸ ਤਰ੍ਹਾਂ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਹੈ। ਜਦੋਂ ਰਾਤ ਪਈ ਸੌਣ ਲੱਗੇ ਤੇ ਗੱਲਾਂ ਚੱਲ ਪਈਆਂ ਨਾ, ਤੇ ਬੜੇ ਸੋਹਣੇ ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਪੇ ਹਮਕੋ ਛੋੜ ਕੇ ਰਾਹੀ ਕਿੱਧਰ ਗਏ, ਅੱਬਾ ਭਗਾ ਕੇ ਲਸ਼ਕਰੇ ਸ਼ਾਹੀ ਕਿੱਧਰ ਗਏ, ਤੜਫਾ ਕੇ ਹਾਏ ਸੂਰਤੇ ਮਾਹੀ ਕਿੱਧਰ ਗਏ, ਭਾਈ ਵੀ ਹਮਕੋ ਭੂਲ ਗਏ ਸ਼ੌਕ ਕੇ ਜੰਗ ਮੇਂ, ਆਪਣਾ ਖਿਆਲ ਤੱਕ ਨਹੀਂ ਜ਼ੌਕੇ ਤੁਫੰਗ ਮੇਂ। ਹੈ ਉਹਦਾ ਖਿਆਲ। ਮਾਂ ਨੂੰ ਪੁੱਛਦੇ ਨੇ ਪਿਤਾ ਜੀ ਕਿੱਥੇ ਆ, ਅਸਾਂ ਵੇਖਿਆ ਦਰਿਆ ਤੇ ਲੜਾਈ ਹੋਈ ਹੈ, ਪਿਤਾ ਜੀ ਨੇ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੱਤੀਆਂ। ਬਾਬਾ ਜ਼ੋਰਾਵਰ ਸਿੰਘ ਕਹਿੰਦੇ ਦਾਦੀ ਵੱਡੇ ਵੀਰ ਵੀ ਸਾਨੂੰ ਭੁੱਲ ਗਏ, ਇੰਨਾ ਜੰਗ ਕਰਨ ਦਾ ਸ਼ੌਂਕ, ਇੰਨਾ ਧਰਮ ਯੁੱਧ ਦਾ ਚਾਅ। ਤੇ ਜਦੋਂ ਆਪਸ 'ਚ ਗੱਲਾਂ ਕਰਦੇ ਨੇ ਫਿਰ ਆਪਸ 'ਚ ਹੀ ਕਹਿਣ ਲੱਗ ਪਏ, ਮਾਤਾ ਜੀ ਕੁਛ ਨਹੀਂ ਬੋਲੇ, ਵਿੱਚ ਬੈਠੇ ਗੱਲਾਂ ਸੁਣਦੇ ਨੇ, ਕਹਿੰਦੇ ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਗਲੇ ਲਗਾ ਕੇ ਹਮਕੋ ਉਹ ਕਹੇਂਗੇ ਬਾਰ ਬਾਰ ਮੰਨ ਜਾਓ, ਲੇਕਿਨ ਹਮ ਨਹੀਂ ਮਾਨੇਂਗੇ ਜ਼ੇਨਹਾਰ। ਸਾਨੂੰ ਬੁਲਾਣਗੇ, ਗਲੇ ਨਾਲ ਲਾਣਗੇ, ਪਰ ਫਿਰ ਕਹਿੰਦੇ ਜੇ ਪਿਤਾ ਜੀ ਚੁੱਕਿਆ, ਭਰਾਵਾਂ ਨੇ ਚੁੱਕਿਆ, ਮਾਤਾਵਾਂ ਨੇ ਚੁੱਕਿਆ, ਬਾਬਾ ਫਤਿਹ ਸਿੰਘ ਕਹਿੰਦੇ ਹਾਂ ਮੰਨ ਜਾਵਾਂਗੇ, ਇਕਰਾਰ ਲੈਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ, ਬਾਰੇ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਇਕੇਲੇ ਛੋੜ ਕੇ ਜਾਣਾ ਨਾ ਫਿਰ ਕਭੀ। ਦੇਖੋ ਕੈਸੇ ਉਹਨੇ ਸ਼ਬਦ ਪੁਣੇ, ਸਾਨੂੰ ਕਦੀ ਛੱਡ ਕੇ ਨਾ ਜਾਇਓ। ਮਾਤਾ ਜੀ ਨੇ ਸੁਣਿਆ, ਕਹਿੰਦੀ ਪੁੱਤ ਰਾਤ ਬਹੁਤ ਗਈ, ਆਓ ਸੋਹਿਲਾ ਸਾਹਿਬ ਦਾ ਪਾਠ ਕਰੀਏ ਤੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਨੀਂਦ ਪੂਰੀ ਕਰ ਲਓ। ਇਹ ਨੀਂਦ ਸੀ ਜੀ ਗੰਗੂ ਦੇ ਘਰ ਦੀ। ਗੰਗੂ ਰਾਤ ਨੂੰ ਤੁਹਾਨੂੰ ਪਤਾ ਹੈ ਬੇਈਮਾਨੀ ਕੀਤੀ, ਉਹ ਖੁਰਜੀ ਚੁੱਕ ਕੇ ਬਾਹਰ ਚੋਹ ਵਿੱਚ ਦੱਬ ਕੇ ਆਇਆ ਸੀ, ਘਰ ਨਹੀਂ, ਉਹ ਸਾਰਾ ਰੁੜ ਰੁੜ ਗਿਆ ਸੀ, ਲੈ ਕੇ ਆ ਗਿਆ। ਸਵੇਰੇ ਦਿਨ ਚੜਿਆ, ਮਾਤਾ ਜੀ ਨੇ ਦੇਖਿਆ ਇੱਥੇ ਇਸ਼ਨਾਨ ਕੀਤਾ ਜੀ। ਇਤਿਹਾਸ ਕਹਿੰਦਾ ਇਸ਼ਨਾਨ ਵੀ ਕੀਤਾ, ਬਸਤਰ ਵੀ ਬਦਲੇ, ਜਿਹੜੇ ਬਸਤਰ ਸਨ ਇਹ ਬਦਲੇ। ਤੇ ਮਾਤਾ ਜੀ ਪੁੱਛਦੇ ਆ ਪੈਸਿਆਂ ਵਾਲੀ ਉਹ ਥੈਲੀ, ਉਹ ਖੁਰਜੀ, ਕਹਿੰਦਾ ਜੀ ਅਸੀਂ ਚੋਰ ਹਾਂ।